ਲੁਧਿਆਣਾ 'ਚ ਵਾਪਰੀ ਦਰਦਨਾਕ ਘਟਨਾ। ਸਕੂਲ ਬੱਸ ਨੇ ਮਾਸੂਮ ਬੱਚੀ ਨੂੰ ਦਰੜਿਆ, ਬੱਚੀ ਦੀ ਹੋਈ ਮੌਤ।
ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਰਾਓ ਸਾਨੂੰ।
ਸਕੂਲ ਦੇ ਅੰਦਰ ਹੀ ਵਾਪਰੀ ਦਰਦਨਾਕ ਘਟਨਾ। ਪਰਿਵਾਰ ਵੱਲੋਂ ਸਕੂਲ ਬਾਹਰ ਜ਼ਬਰਦਸਤ ਹੰਗਾਮਾ। ਜੀ ਹਾਂ, ਲੁਧਿਆਣਾ 'ਚ ਵੱਡੀ ਦਰਦਨਾਕ ਘਟਨਾ ਵਾਪਰੀ ਹੈ। ਇੱਕ ਦੂਜੀ ਕਲਾਸ 'ਚ ਪੜ੍ਹਦੀ ਮਾਸੂਮ ਬੱਚੀ ਦੀ ਮੌਤ ਹੋਈ ਹੈ। ਸਕੂਲ ਬੱਸ ਦੇ ਥੱਲੇ ਆ ਜਾਣ ਕਾਰਨ ਇਹ ਮੰਦਭਾਗੀ ਘਟਨਾ ਵਾਪਰੀ ਹੈ। ਇਸ ਘਟਨਾ ਦਾ ਪਤਾ ਲੱਗਦੇ ਹੀ ਸਕੂਲ 'ਚ ਮਾਪਿਆਂ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ ਹੈ। ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਮਾਸੂਮ ਬੱਚੀ ਨੂੰ ਚੁੱਕ ਕੇ ਲਿਜਾਂਦੇ ਹੋਏ ਦਿਖਾਈ ਦਿੱਤੇ ਨੇ। ਹਾਲਾਂਕਿ ਅਜੇ ਤੱਕ ਇਸ ਘਟਨਾ ਬਾਰੇ ਪਤਾ ਨਹੀਂ ਲੱਗ ਸਕਿਆ ਕਿ ਕਿੰਨਾ ਹਾਲਾਤਾਂ 'ਚ ਬੱਚੀ ਦੀ ਮੌਤ ਹੋਈ ਹੈ। ਸਕੂਲ ਬੱਸ ਦੇ ਥੱਲੇ ਆਖਰ ਕਿਵੇਂ ਬੱਚੀ ਆਈ, ਇਸ ਦਾ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ। ਦੱਸਿਆ ਜਾ ਰਿਹਾ ਹੈ ਕਿ ਬੱਚੀ ਦੇ ਸਿਰ ਉੱਪਰ ਬੱਸ ਦਾ ਟਾਇਰ ਚੜ੍ਹ ਗਿਆ ਸੀ, ਜਿਸ ਕਾਰਨ ਬੱਚੀ ਦੀਆਂ ਅੱਖਾਂ ਤੱਕ ਬਾਹਰ ਨਿਕਲ ਆਈਆਂ ਸੀ, ਜਿਸ ਤੋਂ ਬਾਅਦ ਸਕੂਲ ਪ੍ਰਸ਼ਾਸਨ ਵੱਲੋਂ ਬੱਚੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਬੱਚੀ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਘਟਨਾ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਮਾਪਿਆਂ ਵੱਲੋਂ ਜੰਮ ਕੇ ਸਕੂਲ ਬਾਹਰ ਹੰਗਾਮਾ ਵੀ ਕੀਤਾ ਗਿਆ ਹੈ।
ਇਹ ਜੀ ਬੱਚੀ ਆਪਣੀ ਕਲਾਸ 'ਚ ਜਾ ਰਹੀ ਸੀਗੀ ਤੇ ਵੈਨ ਵੱਲੋਂ ਉਹਨੂੰ ਕੁਚਲਿਆ ਗਿਆ। ਇਹਦੀ ਵੀ ਉਹ ਗੱਲ ਦੀ ਇਸੇ ਸਕੂਲ ਦੀ ਵੈਨ ਸੀ। ਇਹ ਉਹ ਸਪੋਟ ਹੈ ਜਿਹੜੇ ਪਿੱਛੇ ਜਿੱਥੇ ਤੋਂ ਕੁਚਲਿਆ ਗਿਆ ਜੀ। ਔਰ ਉਹ ਸਕੂਲ ਦੇ ਅੰਦਰ ਵਾਰਦਾਤ ਹੋਈ ਹੈ ਔਰ ਵੈਨ ਵਿੱਚ ਕਿੱਥੇ ਗਈ ਵੈਨ ਵੀ, ਵੈਨ ਜਿੱਥੇ ਆਪਾਂ ਖੜੇ ਆ, ਇਹੀ ਲੋਕੇਸ਼ਨ ਤੇ ਵਾਰਦਾਤ ਹੋਈ ਹੈ ਜੀ। ਹਾਂਜੀ, ਇਸੇ ਡਰਾਈਵਰ ਜੀ ਭੱਜ ਗਿਆ ਜੀ, ਵੈਨ ਵੀ ਕਿੱਥੇ ਗਈ ਪਤਾ ਹੀ ਨਹੀਂ ਜੀ। ਔਰ ਇਸ ਟਾਈਮ ਸਾਰੀ ਵੈਨਾਂ ਆ ਕੇ ਉਹਨਾਂ ਨੇ ਸਾਰੀ ਵੈਨਾਂ ਨੇ ਪੇਰੈਂਟਸ ਨੂੰ ਇਨਫੋਰਮ ਵੀ ਨਹੀਂ ਕੀਤਾ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਲੈਣ ਵੀ ਨਹੀਂ ਆ ਰਹੇ। ਔਰ ਪੇਰੈਂਟਸ ਇਹ ਸਵੇਰੇ 8:30 ਵਜੇ ਦੀ ਗੱਲ ਹੈ ਜੀ। ਹੁਣ ਸਾਰੇ ਬੱਚੇ ਇੱਧਰ ਖੜੇ ਆ, ਉਹ ਵੈਨਾਂ ਦੀ ਉਡੀਕ ਕਰ ਰਹੇ ਜੀ, ਵੈਨਾਂ ਵਾਲੇ ਸਾਰੇ ਭੱਜ ਗਏ। ਬੱਚੇ ਦੀ ਏਜ ਬਈ ਸੈਕੰਡ ਕਲਾਸ ਦੀ ਕੁੜੀ ਸੀਗੀ ਜੀ, ਅਮਾਇਰਾ, ਹਾਂ ਅਮਾਇਰਾ ਨਾਮ ਸੀ ਉਹਦਾ ਜੀ। ਪ੍ਰਿੰਸੀਪਲ ਜੀ ਕੁਝ ਨਹੀਂ ਕਰ ਰਹੇ, ਆਰਾਮ ਨਾਲ ਅੰਦਰ ਬੈਠੇ, ਉਹਨਾਂ ਨੂੰ ਕੋਈ ਫਰਕ ਥੋੜੀ ਪੈਣਾ। ਉਹਨਾਂ ਨੂੰ ਕੀ ਹੈ, ਇੱਕ ਵਾਰੇ ਚਾਹੇ ਦੋ ਮਰੇ, ਉਹਨਾਂ ਦਾ ਕੁਝ ਨਹੀਂ ਜਾਣਾ ਜੀ।
ਉਧਰ ਇਸ ਮਾਮਲੇ 'ਚ ਘਟਨਾ ਸਥਾਨ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਉਹ ਤਾਂ ਕਾਰਵਾਈ ਕਰ ਰਹੇ ਹਾਂ, ਜੋ ਕਾਨੂੰਨੀ ਕਾਰਵਾਈ ਬਣਦੀ ਕਰਦੇ।
ਸਰ, ਕੀ ਹੋਇਆ, ਕੀ ਮਾਮਲਾ ਦੱਸਿਆ ਜਾ ਰਿਹਾ, ਕਿੰਨੇ ਕੁ ਵਜੇ ਹੋਇਆ ਕੀ?
8:30 ਵਜੇ ਡਰਾਈਵਰ ਜਿਹੜਾ ਗੱਡੀ ਬੱਚੇ ਨੂੰ ਉਤਾਰ ਕੇ ਚਲਾਉਣ ਲੱਗਾ ਸੀਗਾ ਤੇ ਉਹਨੇ ਦੱਸਣ ਮੁਤਾਬਕ ਵੀ ਟਾਇਰ ਦੇ ਨੀਚੇ ਉਹਦਾ ਬੱਚੇ ਨੂੰ ਆ ਗਈ।
ਇਹ ਹਾਦਸਾ ਸਕੂਲ ਦੇ ਅੰਦਰ ਹੋਇਆ?
ਸਕੂਲ ਦੇ ਅੰਦਰ ਹੋਇਆ ਜੀ।
ਇਹ ਮੰਦਭਾਗੀ ਘਟਨਾ ਲੁਧਿਆਣਾ ਦੇ ਸੈਕਟਰ 32 ਦੇ BCM school ਦੀ ਦੱਸੀ ਜਾ ਰਹੀ ਹੈ। ਮ੍ਰਿਤਕ ਬੱਚੀ ਦੀ ਪਛਾਣ ਅਮਾਇਰਾ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ 7 ਸਾਲ ਦੀ ਸੀ। ਇਸ ਮੰਦਭਾਗੀ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। ਦੇਖਣਾ ਹੋਵੇਗਾ ਪੁਲਿਸ ਵੱਲੋਂ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Jagbani ਟੀਵੀ ਲਈ ਰਕੇਸ਼ ਗੌਤਮ ਦੀ ਰਿਪੋਰਟ।